ਇੱਕ ਅਕਤੂਬਰ ਨੂੰ ਪੰਜਾਬ ਦੇ ਵਿੱਚ ਝੋਨੇ ਦੀ ਸਰਕਾਰੀ ਖਰੀਦ ਸ਼ੁਰੂ ਹੋਣੀ ਸੀ, ਪਰ ਇਸ ਤੋਂ ਪਹਿਲਾਂ ਹੀ ਲੇਬਰ ਅਤੇ ਆੜ੍ਹਤੀਆਂ ਦੇ ਵੱਲੋਂ ਹੜਤਾਲ ਕਰ ਧੂਰੀ ਦੀ ਅਨਾਜ ਮੰਡੀ ਵਿੱਚ ਆੜ੍ਹਤੀਆਂ ਵੱਲੋਂ ਅੱਜ ਚੌਥੇ ਦਿਨ ਰੋਸ ਪ੍ਰਦਰਸ਼ਨ ਕੀਤਾ ਗਿਆ ਅਤੇ ਸਰਕਾਰ ਦੇ ਖਿਲਾਫ ਜੰਮ ਕੇ ਨਾਅਰੇਬਾਜ਼ੀ ਕੀਤੀ ਗਈ। ਆੜ੍ਹਤੀਆਂ ਅਤੇ ਲੇਬਰ ਦਾ ਕਹਿਣਾ ਹੈ ਕਿ ਜਿੰਨੀ ਦੇਰ ਤੱਕ ਸਰਕਾਰ ਸਾਡੀਆਂ ਮੰਗਾਂ ਨਹੀਂ ਮੰਨੇਗੀ, ਇਹ ਹੜਤਾਲ ਜਾਰੀ ਰਹੇਗੀ। ਇਸ ਦਾ ਖਮਿਆਜਾ ਕਿਸਾਨਾਂ ਨੂੰ ਭੁਗਤਣਾ ਪੈ ਸਕਦਾ ਹੈ।
ਪੰਜਾਬ ਸਰਕਾਰ ਹਾਏ ਹਾਏ, ਦੱਬ ਕੇ ਪਿੱਟੋ ਹਾਏ ਹਾਏ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਮੋਟੂ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਚੁਟਕਲੇ ਦੀ ਸਰਕਾਰ ਮੁਰਦਾਬਾਦ।
ਹਾਂਜੀ ਸਰ, ਕੀ ਨਾਮ ਆ ਜੀ, ਕਿਹੜੀ ਆਰਗੇਨਾਈਜੇਸ਼ਨ ਨਾਲ ਜੁੜੇ ਹੋ?
ਮੇਰਾ ਨਾਮ ਜਗਤਾਰ ਸਿੰਘ ਸਮਰਾ, ਡਿਸਟ੍ਰਿਕਟ ਪ੍ਰਧਾਨ ਫੈਡਰੇਸ਼ਨ ਆਫ ਆੜ੍ਹਤੀ ਐਸੋਸੀਏਸ਼ਨ ਸੰਗਰੂਰ, ਮੰਡੀ ਪ੍ਰਧਾਨ ਧੂਰੀ।
ਕਿਸ ਤਰੀਕੇ ਨਾਲ ਦੇਖਦੇ ਹੋ, ਇੱਕ ਤਰੀਕ ਤੋਂ ਸਰਕਾਰੀ ਖਰੀਦ ਜਿਹੜੀ ਹੈਗੀ ਹੈ ਸ਼ੁਰੂ ਆ ਤੇ ਤੁਹਾਡੇ ਆੜ੍ਹਤੀਆਂ ਦਾ, ਮਜ਼ਦੂਰਾਂ ਦਾ, ਸੈਲਰ ਐਸੋਸੀਏਸ਼ਨ ਦਾ ਸਟ੍ਰਾਈਕ ਚੱਲ ਰਹੀ ਹੈ, ਲਗਾਤਾਰ ਕੰਮ ਨਹੀਂ ਹੋ ਰਿਹਾ।
ਇਹ ਸਰ ਪੈਂਤੀ ਦਿਨ ਹੋ ਗਏ। ਅਸੀਂ ਪੰਜਾਬ ਸਰਕਾਰ ਨੂੰ ਤਲਵੰਡੀ ਭਾਈ ਇੱਕ ਪੰਜਾਬ ਦਾ ਇਕੱਠ ਕਰਕੇ ਇੱਕ ਮੰਗ ਪੱਤਰ ਭੇਜਿਆ ਸੀ, ਤਾਂ ਸਰਕਾਰ ਨੇ ਪੈਂਤੀ ਦਿਨ ਹੋ ਗਏ, ਮੰਨ ਲਓ ਤੀਹ ਤਰੀਕ ਤੋਂ ਸਾਡੇ ਨਾਲ ਤਾਲਮੇਲ ਕੀਤਾ ਹੈਗਾ, ਇੱਕ ਤਰੀਕ ਨੂੰ ਖਰੀਦ ਸ਼ੁਰੂ ਕੀਤੀ। ਸਰਕਾਰ ਦੇ ਦਿਮਾਗ 'ਚ ਇਹ ਹੈ ਵੀ ਅਸੀਂ ਪ੍ਰੈਸ਼ਰਾਈਜ਼ ਕਰਕੇ ਆੜ੍ਹਤੀਆਂ ਨੂੰ, ਮਜ਼ਦੂਰਾਂ ਨੂੰ ਤੇ ਇਹਨਾਂ ਦੀਆਂ ਮੰਗਾਂ ਨੂੰ ਤਾਰਪੀਡੋ ਕਰ ਦਿਆਂਗੇ। ਸਾਡੇ ਨਾਲ ਹੁਣ ਲਗਾਤਾਰ ਡੇਲੀ ਮੀਟਿੰਗਾਂ ਕਰ ਰਹੇ ਨੇ, ਪਰ ਅਸੀਂ ਉਹਨਾਂ ਨੂੰ ਕਿਹਾ ਵੀ ਜਿਹੜਾ ਇਹ ਕੰਮ ਹੈ ਪੈਂਤੀ ਦਿਨ ਪਹਿਲਾਂ ਹੋ ਜਾਣਾ ਚਾਹੀਦਾ। ਜੇ ਆਪਾਂ ਕਿਸਾਨ ਹਿਤੈਸ਼ੀ ਹਾਂ, ਆੜ੍ਹਤੀ ਹਿਤੈਸ਼ੀ ਹਾਂ ਤੇ ਮਜ਼ਦੂਰ ਹਿਤੈਸ਼ੀ ਸਰਕਾਰ ਹੈ, ਤਾਂ ਸਾਨੂੰ ਜਿਹੜੀ ਇਹ ਗੱਲਬਾਤ ਹੈ ਉਹ ਪੈਂਤੀ ਦਿਨ ਪਹਿਲਾਂ ਜਦੋਂ ਮੰਗ ਪੱਤਰ ਜਾਂਦਾ ਤਾਂ ਉਹਦੇ ਤੇ ਜੇ ਸਰਕਾਰ ਸੁਹਿਰਦ ਹੈ ਤਾਂ ਉਹਦੇ ਤੇ ਗੱਲਬਾਤ ਉਹਨਾਂ ਨੂੰ ਚਲਾਉਣੀ ਚਾਹੀਦੀ ਹੈ।
ਕਿਵੇਂ ਦੇਖਦੇ ਹੋ, ਕਿਸਾਨਾਂ ਦੇ ਇਹਨੇ ਫਸਲਾਂ ਲਗਭਗ ਆਪਣੇ ਇਲਾਕੇ 'ਚ ਤਿਆਰ ਨੇ, ਪਰ ਸਟ੍ਰਾਈਕ ਹੋਣ ਦੇ ਬਾਵਜੂਦ ਨਹੀਂ ਵਿਕਣਗੀਆਂ, ਮੰਡੀਆਂ 'ਚ ਰੁਲਣਾ ਪੈਣਾ।
ਇਹ ਜੀ ਦੋ ਹਜ਼ਾਰ ਉੱਨੀ ਵੀਹ ਦੇ ਵਿੱਚ ਜਦੋਂ ਕਰੋਨਾ ਆਇਆ ਹੈਗਾ, ਉਦੋਂ ਸਾਡੀ ਜਿਹੜੀ ਆੜ੍ਹਤ ਹੈ ਕੇਂਦਰ ਸਰਕਾਰ ਨੇ ਫਰੀਜ਼ ਕਰਤੀ। ਫਰੀਜ਼ ਕੀ ਕਰਤੀ, ਸਾਨੂੰ ਪੰਜਾਬ ਸਰਕਾਰ ਨੇ ਗੁੰਮਰਾਹ ਕਰਤਾ। ਕਹਿੰਦੇ ਜੀ ਕੇਂਦਰ ਦੇ ਵਿੱਚ ਇੱਕ ਰਾਹਤ ਫੰਡ ਆਪਾਂ ਨੇ ਦਿੱਤਾ ਹੈ, ਰੁਪਈਆ ਡੇਢ ਰੁਪਏ ਦਾ ਫਰਕ ਸੀਗਾ। ਉਹ ਅਸੀਂ ਚਲੋ ਆੜ੍ਹਤੀਆਂ ਨੇ ਸੋਚਿਆ ਵੀ ਇੱਕ ਦੇਸ਼ ਤੇ ਮੁਸੀਬਤ ਪਈ ਹੈ, ਰੁਪਈਆ ਡੇਢ ਰੁਪਈਏ ਸਾਨੂੰ ਪਰ ਕੁਆਂਟਲ ਕੱਟ ਲੱਗ ਗਿਆ, ਕੋਈ ਬਹੁਤਾ ਫਰਕ ਨਹੀਂ। ਅਗਲੀ ਫਸਲ ਤੇ ਸਾਨੂੰ ਇਹਨਾਂ ਨੇ ਗੁੰਮਰਾਹ ਕੀਤਾ ਵੀ ਇਹ ਕੈਲਕੂਲੇਸ਼ਨ ਗਲਤ ਕੀਤੀ ਹੈ ਤੇ ਅੱਗੇ ਆ ਜਾਊਗੀ। ਜਿਹੜੀ ਸਾਨੂੰ ਆੜ੍ਹਤ ਹੈ ਇਹ, ਜਿਵੇਂ ਹੁਣ ਅਸੀਂ ਅੱਜ ਇੱਕ ਤਰੀਕ ਤੋਂ ਕੰਮ ਜੇ ਸ਼ੁਰੂ ਕਰੀਏ ਤਾਂ ਇਹ ਜਾ ਕੇ ਸਾਨੂੰ ਦਸੰਬਰ 'ਚ ਮਿਲਦੀ ਹੈ। ਉਦੋਂ ਸਾਨੂੰ ਪਤਾ ਲੱਗਣਾ ਵੀ ਸਾਡੇ ਪੱਲੇ ਥੱਲੇ ਕੀ ਪੈਂਦਾ। ਉਸ ਤੋਂ ਬਾਅਦ ਅਸੀਂ ਹੌਲੀ ਹੌਲੀ ਸੰਘਰਸ਼ ਸ਼ੁਰੂ ਕਰਦੇ ਗਏ। ਪਿਛਲੇ ਸਾਲ ਵੀ ਹੜਤਾਲ ਕੀਤੀ, ਪਿਛਲੇ ਸਾਲ ਵੀ ਸਰਕਾਰ ਨੇ ਸਾਨੂੰ ਬੜਿਆ ਬੜੂ ਕੇ ਕਹਿੰਦਾ ਜੀ ਅਸੀਂ ਕੇਂਦਰ ਸਰਕਾਰ ਕੋਲੇ ਮੁੱਦਾ ਉਠਾਵਾਂਗੇ, ਇਹ ਕਰਾਂਗੇ, ਉਹ ਕਰਾਂਗੇ, ਪਰ ਇੱਕ ਸਾਲ ਹੋ ਗਿਆ ਕੁਝ ਵੀ ਨਹੀਂ ਕੀਤਾ। ਅਖੀਰ ਅੱਕ ਕੇ ਹੁਣ ਆੜ੍ਹਤੀਆਂ ਨੂੰ ਹਰੇਕ ਮਹਿੰਗਾਈ ਵੱਧ ਰਹੀ ਹੈ, ਕੋਈ ਵੀ ਮੁਲਾਜ਼ਮ ਹੈ, ਕੋਈ ਵੀ ਸੰਸਥਾ ਹੈ, ਤਾਂ ਜਦੋਂ ਆਮਦਨ ਘਟਣ ਲੱਗ ਜੇ, ਘਾਟੇ ਵੱਲ ਜਾਣ ਲੱਗ ਜੇ, ਤਾਂ ਕੋਈ ਵੀ ਬੰਦਾ ਕੰਮ ਕਰਨ ਨੂੰ ਤਿਆਰ ਨਹੀਂ ਹੁੰਦਾ। ਜਿਵੇਂ ਹੁਣ ਲੋਡਿੰਗ ਦਾ ਮਸਲਾ ਹੈਗਾ, ਲੋਡਿੰਗ ਹਰਿਆਣੇ ਦੇ ਵਿੱਚ ਤਿੰਨ ਰੁਪਏ ਤੇਈ ਪੈਸੇ ਹੈ ਔਰ ਇੱਕ ਰੁਪਈਆ ਦੋ ਰੁਪਏ ਹੁਣ ਚੌਂਤੀ ਪੈਸੇ ਕੀਤੀ ਹੈ ਇਹਨਾਂ ਨੇ। ਸਾਨੂੰ ਚਾਰ ਪੰਜ ਰੁਪਏ ਗੱਟਾ ਦੇਣਾ ਪੈਂਦਾ ਹੈਗਾ। ਸੋ ਸਾਡੀ ਜਿਹੜੀ ਆਮਦਨ ਹੈ, ਸ਼ਾਰਟੇਜਾਂ ਦਾ ਮਾਮਲਾ ਹੈਗਾ। ਹੁਣ ਦਸ ਪਰਸੈਂਟ ਕਾਟਲਾ ਇਹਨਾਂ ਨੇ ਚੌਵੀ ਘੰਟਿਆਂ 'ਚ ਕਰਨਾ ਹੁੰਦਾ ਹੈਗਾ, ਬਹੱਤਰ ਘੰਟਿਆਂ 'ਚ ਲਿਫਟ ਕਰਨੀ ਹੈ, ਇੱਕ ਇੱਕ ਮਹੀਨਾ ਇਹ ਮਾਲ ਨਹੀਂ ਚੱਕਦੇ। ਤਾਂ ਇਹ ਜਿਹੜੀ ਸ਼ਾਰਟੇਜ ਹੈ, ਜਿਹੜੀ ਸਾਡੀ ਆੜ੍ਹਤ ਆ, ਸਾਰੀ ਸ਼ਾਰਟੇਜਾਂ 'ਚ ਚਲੀ ਜਾਂਦੀ ਹੈ। ਸੋ ਅਸੀਂ ਸਰਕਾਰ ਨੂੰ ਕੱਲ੍ਹ ਸਾਫ਼ ਕਹਿਤਾ ਵੀ ਅਸੀਂ ਕੰਮ ਕਰਨ ਨੂੰ ਤਿਆਰ ਨਹੀਂ, ਜਿੱਤੋਂ ਕੰਮ ਕਰਾਉਣਾ ਤੁਸੀਂ ਕਰਵਾ ਲਓ, ਪਰ ਕਿਸਾਨਾਂ ਦੇ ਹਿੱਤਾਂ ਨੂੰ ਦੇਖਦੇ ਹੋਏ ਅਸੀਂ ਜਿਹੜੀ ਵੈਰਾਈਟੀ ਹੈ ਬਾਸਮਤੀ, ਕਿ ਉਹਦੀ ਕੁਆਲਿਟੀ ਖਰਾਬ ਹੋ ਰਹੀ ਸੀ। ਕਿਸਾਨ ਦਾ ਸਾਡੇ ਨਾਲ ਨੌ ਮਾਸ ਦਾ ਰਿਸ਼ਤਾ, ਉਹਦੀ ਅੱਜ ਅਸੀਂ ਬੋਲੀ ਖੋਲ੍ਹੀ ਹੈ। ਜਿਹੜੀ ਪਰਮਲ ਹੈ ਉਹਦੀ ਲਗਾਤਾਰ ਬੰਦ ਰਹੂਗੀ। ਸਾਡਾ ਕਿਸਾਨ ਜਥੇਬੰਦੀਆਂ ਨਾਲ ਵੀ ਚੱਲ ਰਿਹਾ ਹੈਗਾ। ਇਹ ਸੰਘਰਸ਼ ਚੰਦ ਹੀ ਦਿਨਾਂ ਦੇ ਵਿੱਚ ਤੁਸੀਂ ਦੇਖੋਗੇ ਸੜਕਾਂ ਤੇ ਆ।
ਡਿਪਟੀ ਕਮਿਸ਼ਨਰ ਸੰਗਰੂਰ ਦੇ ਨਾਲ ਤੁਹਾਡੀਆਂ ਲਗਾਤਾਰ ਮੀਟਿੰਗਾਂ ਹੋ ਰਹੀਆਂ ਨੇ, ਉਹ ਕਹਿੰਦੇ ਵੀ ਅਸੀਂ ਜਲਦ ਜਿਹੜਾ ਮਾਮਲਾ ਸੌਰਟ ਆਊਟ ਕਰ ਲਿਆ। ਕੀ ਗੱਲਬਾਤ ਹੋਈ ਹੈ? ਕਿਉਂਕਿ ਉਹ ਕਹਿ ਰਹੇ ਵੀ ਲਗਭਗ ਨਿਬੜ ਗਿਆ ਮਾਮਲਾ।
ਕੋਈ ਕੋਈ ਸ਼ਾਰਟ ਆਊਟ ਨਹੀਂ ਹੋਇਆ ਜੀ। ਸਾਡਾ ਪੰਜਾਬ ਸਰਕਾਰ ਦੇ secretary, principal secretary, food food secretary ਤੇ ਵੱਖ ਵੱਖ ਐਮ ਡੀ ਸਾਹਿਬਾਨ, ਮੰਡੀ ਬੋਰਡ ਦੇ ਐਮ ਜੀ ਐਮ ਸਾਹਿਬ, ਸਾਰਿਆਂ ਨਾਲ, ਐਫ ਸੀ ਦੇ ਜੀ ਐਮ ਸਾਹਿਬ ਸੀਗੇ, ਸਾਰਿਆਂ ਨਾਲ ਕੱਲ੍ਹ ਸਵੇਰੇ ਗਿਆਰਾਂ ਵਜੇ ਤੋਂ ਸ਼ਾਮ ਦੇ ਛੇ ਵਜੇ ਤੱਕ ਮੀਟਿੰਗ ਹੋਈ ਹੈ। ਕੋਈ ਨਤੀਜੇ ਤੇ ਨਹੀਂ ਪਹੁੰਚੀ। ਜਿੰਨਾ ਚਿਰ ਖਾਲੀ ਹੱਥ ਦੇਖੋ, ਜਿੰਨਾ ਚਿਰ ਸਾਡਾ ਢਿੱਡ ਨਹੀਂ ਭਰਦਾ, ਅਸੀਂ ਸਰਕਾਰ ਦਾ ਲਾ ਲਓ ਕੋਈ ਕੰਮ ਨਹੀਂ ਕਰਾਂਗੇ, ਘਾਟੇ ਦਾ ਕੋਈ ਵਪਾਰ ਨਹੀਂ ਕਰਦਾ। ਸਰਕਾਰ ਕੋਲੇ ਕੋਈ ਸਪੇਸ ਹੀ ਨਹੀਂ। ਚਲੋ ਮੰਨ ਲਓ ਅੱਜ ਅਸੀਂ ਚਲਾ ਵੀ ਦਿੰਦੇ ਹਾਂ ਕਿਸਾਨਾਂ ਨੂੰ ਹਿੱਤਾਂ ਨੂੰ ਮੁੱਖ ਰੱਖਦੇ ਹੋਏ, ਤਾਂ ਸਾਡੇ ਗਲ ਸਿਆਪਾ ਪਊ ਜੀ। ਸਾਨੂੰ ਮਿਲਣੇ ਨੇ ਪੰਤਾਲੀ ਰੁਪਏ ਅਠਾਸੀ ਪੈਸੇ, ਅਸੀਂ ਦੋ ਸੌ ਰੁਪਇਆ ਕੁਇੰਟਲ ਆਪਦੇ ਪੱਲਿਓਂ ਕਿਉਂ ਪਾਵਾਂਗੇ? ਅਸੀਂ ਆਪਦੇ ਬੱਚਿਆਂ ਦਾ ਕਿਉਂ ਗਲਾ ਘੁੱਟਾਂਗੇ? ਸੋ ਅਸੀਂ ਸਰਕਾਰ ਨੂੰ ਸਭ ਪੰਜਾਬੀ ਦੇ ਵਿੱਚ ਜਵਾਬ ਦਿੱਤਾ ਵੀ ਅਸੀਂ ਕੰਮ ਕਰਨ ਨੂੰ ਨਹੀਂ ਤਿਆਰ।
ਲੋਕ ਪਿਛਲੇ ਲੰਬੇ ਸਮੇਂ ਤੋਂ ਉਹਨਾਂ ਦਾ ਸੰਘਰਸ਼ ਚੱਲ ਰਿਹਾ, ਪਰ ਸਰਕਾਰ ਦੇ ਕੰਨਾਂ ਤੇ ਜੂੰ ਤੱਕ ਨਹੀਂ ਸਰਕੀ।
ਦੇਖੋ, ਇਹ ਗੁੰਗੀ ਬੌਲੀ ਬਹਿਰੀ ਸਰਕਾਰ ਹੈ ਜਿਹਨੇ ਹਮੇਸ਼ਾ ਝੂਠੇ ਵਾਅਦੇ ਕਰੇ ਹੈ। ਇਹ ਉਹੀ ਭਗਵੰਤ ਸਿੰਘ ਮਾਨ ਹੈ ਜਿਹੜਾ ਕਹਿੰਦਾ ਸੀ ਮੈਂ ਮੰਡੀਆਂ 'ਚ ਮੰਜਾ ਡਾਹ ਕੇ ਬੈਠੂੰਗਾ ਜੇ ਕਿਸਾਨਾਂ ਦੀ ਫਸਲ ਨਹੀਂ ਕੋਈ ਚੱਕੂਗਾ। ਅੱਜ ਉਹੀ ਭਗਵੰਤ ਮਾਨ ਦਾ ਨਾ ਤਾਂ ਮੰਜਾ ਦਿਖਦਾ ਹੈ, ਨਾ ਉਹ ਹਰਾ ਪੈਨ ਦਿਖਦਾ ਜਿਹਤੇ ਕਹਿੰਦਾ ਸੀ ਮੈਂ ਸਾਈਨ ਕਰੂੰਗਾ, ਕਿਸਾਨਾਂ ਨੂੰ ਰਾਹਤ ਆਵੇਗੀ, ਆੜ੍ਹਤੀਆਂ ਨੂੰ ਰਾਹਤ ਆਵੇਗੀ, ਵਪਾਰੀਆਂ ਨੂੰ ਰਾਹਤ ਆਵੇਗੀ, ਸ਼ੈਲਰ ਦੇ ਮਾਲਕਾਂ ਨੂੰ ਰਾਹਤ ਆਵੇਗੀ। ਅੱਜ ਉਹ ਸਾਰੇ ਵਪਾਰੀ ਹੋਣ, ਸ਼ੈਲਰ ਮਾਲਕ ਹੋਣ, ਆੜ੍ਹਤੀ ਹੋਣ, ਅੱਜ ਸੜਕਾਂ ਤੇ ਧਰਨੇ ਲਾ ਕੇ ਬੈਠੇ ਹੈ। ਇਹ ਗੱਲ ਦਾ ਸਬੂਤ ਭਰਦੇ ਹੈ ਕਿ ਜਿਹੜੀ ਇਹ ਸਰਕਾਰ ਹੈ ਇਹ ਸਾਡੀ ਵਿਰੋਧੀ ਹੈ, ਕਿਉਂਕਿ ਇਹ ਚਾਹੁੰਦੀ ਹੈ ਕਿ ਆੜ੍ਹਤੀਆਂ ਦਾ ਗਲਾ ਘੋਟ ਕੇ ਉਹਨਾਂ ਨੂੰ ਮਾਰਿਆ ਜਾਵੇ। ਔਰ ਨਾ ਹੀ ਇਹਨਾਂ ਦੇ ਜਿਹੜੇ ਮਾਨਯੋਗ ਮੰਤਰੀ ਨੇ ਇਸ ਮੰਤਰਾਲਿਆ ਦੇ ਕਟਾਰੂ ਚੱਕ, ਉਹਨੂੰ ਮੈਨੂੰ ਲੱਗਦਾ ਪਤਾ ਹੀ ਨਹੀਂ ਵੀ ਆੜ੍ਹਤੀਏ ਹੁੰਦੇ ਕੌਣ ਹੈ, ਕਿਉਂਕਿ ਆੜ੍ਹਤੀਏ ਬਾਰੇ ਜੇ ਬੰਦੇ ਨੂੰ ਪਤਾ ਹੋਵੇ ਤਾਂ ਕੋਈ ਵੀ ਸਰਕਾਰ ਇਹਨਾਂ ਦਾ ਗਲਾ ਨਾ ਘੋਟੇ।
ਕਿ ਆੜ੍ਹਤੀਆ ਇੱਕ ਉਹ ਸ਼ਖਸ ਨੇ ਜਿਹੜੇ ਜ਼ਿਮੀਂਦਾਰ ਦਾ ਤੇ ਸਰਕਾਰ ਦਾ ਇੱਕ ਮੀਡੀਓਕਰ ਹੁੰਦੇ ਹੈ। ਜੇ ਕਿਸੇ ਨੂੰ ਲੋੜ ਪੈਂਦੀ ਹੈ, ਜ਼ਿਮੀਂਦਾਰ ਨੂੰ ਆਪਣੀ ਕੁੜੀ ਦਾ ਵਿਆਹ ਕਰਨਾ ਹੈ, ਬੱਚੇ ਬਾਹਰ ਤੋਰਨੇ ਹੈ, ਤਾਂ ਉਹ ਆੜ੍ਹਤੀਏ ਦੀ ਮਦਦ ਲੈਂਦੇ ਹੈ ਦੇਰ ਰਾਤ ਨੂੰ, ਤੇ ਉਹ ਆੜ੍ਹਤੀਏ ਵੀ ਉਹਨਾਂ ਦੇ ਨਾਲ ਪੂਰੇ ਖੜ੍ਹਦੇ ਹੈ। ਤੇ ਇਹ ਲੋਕ ਉਹੀ ਮੀਡੀਓਕਰ ਬੰਦੇ ਦਾ ਗਲਾ ਘੋਟ ਰਹੇ ਆ। ਮੈਂ ਹੈਰਾਨ ਹੈ, ਇਹ ਸਰਕਾਰ ਮੀਟਿੰਗਾਂ ਸੱਦਦੀ ਹੈ ਔਰ ਸੀਐਮ ਹਾਊਸ ਦੇ ਵਿੱਚ ਭਗਵੰਤ ਮਾਨ ਹੁੰਦੇ ਹੈ ਔਰ ਇਹਨਾਂ ਨੂੰ ਮਿਲਦੇ ਵੀ ਨਹੀਂ। ਇਹ ਬੜੀ ਮੰਦਭਾਗੀ ਗੱਲ ਹੈ।
ਸ਼ੈਲਾਂ ਦੀ ਵੀ ਹੜਤਾਲ ਹੈ, ਸ਼ੈਲਾਂ ਵਾਲੇ ਵੀ ਸੜਕਾਂ ਤੇ ਆ ਰਹੇ ਨੇ।
ਇਹ ਸ਼ੈਲਰ ਵਾਲੇ ਤਾਂ ਬੇਨਤੀ ਕਰਦੇ ਨੇ ਸਰਕਾਰ ਨੂੰ ਵੀ ਸਾਨੂੰ ਸਲਫਾਸ ਦੀਆਂ ਗੋਲੀਆਂ ਦੇ ਦਿਓ, ਕਿਉਂਕਿ ਵੀਹ ਵੀਹ ਪੱਚੀ ਪੱਚੀ ਲੱਖ ਤੇ ਸ਼ੈਲਰਾਂ ਦਾ ਠੇਕਾ ਚੜ੍ਹਿਆ ਸੀ, ਅੱਜ ਕੋਈ ਦੋ ਲੱਖ ਰੁਪਏ ਤੇ ਲੈਣ ਨੂੰ ਵੀ ਤਿਆਰ ਨਹੀਂ ਹੈ। ਤੇ ਬਹੁਤ ਮਾੜੀ ਹਾਲਾਤ ਹੈ। ਸ਼ੈਲਰ ਮਾਲਕ ਔਰ ਚਾਹੇ ਆੜ੍ਹਤੀਏ ਚਾਹੇ ਵਪਾਰੀ ਕੋਈ ਵੀ ਹੋਣ, ਇਹ ਇੱਕ ਇੱਕ ਬੰਦਾ ਦਸ ਦਸ ਵੀਹ ਵੀਹ ਬੰਦਿਆਂ ਨੂੰ ਰੋਜ਼ਗਾਰ ਦਿੰਦਾ ਹੈ, ਤੇ ਉਹ ਵੀਹ ਬੰਦਿਆਂ ਦੇ ਘਰੇ ਪੰਜ ਪੰਜ ਬੰਦੇ ਹੁੰਦੇ ਹੈ, ਤਾਂ ਇੱਕ ਵਿਅਕਤੀ ਦੇ ਨਾਲ ਜੇ ਆਪਾਂ ਤਕਰੀਬਨ ਮੰਨੀਏ ਸੌ ਬੰਦਾ ਜੁੜਿਆ ਹੋਇਆ ਹੈ, ਤੇ ਉਹਨਾਂ ਨਾਲ ਦੇਖ ਲਓ ਕਿੰਨੇ ਲੋਕਾਂ ਦੇ ਹਾਲਾਤ ਕਿੰਨੇ ਮਾੜੇ ਹੋ ਚੁੱਕੇ ਹੈ।
ਕਿਵੇਂ ਲੱਗਦਾ ਤੇ ਆੜ੍ਹਤੀ ਤੇ ਸ਼ੈਲਾਂ ਵਾਲਾ ਕਿਹੜੀ ਦੀਵਾਲੀ ਆ, ਉਹ ਕਾਲੀ ਦੀਵਾਲੀ ਮਨਾਈ ਜਾਊ ਜਾ ਸਕਦੀ ਹੈ?
ਦੀਵਾਲੀ ਦੀ ਗੱਲ ਨਹੀਂ ਹੈ ਬਾਈ ਜੀ, ਗੱਲ ਤਾਂ ਡੇਲੀ ਹੈ ਇਹਨਾਂ ਲਈ, ਡੇਲੀ ਮਾੜੇ ਹਾਲਾਤ ਨੇ। ਅੱਜ ਮਜ਼ਦੂਰ ਉਰੇ ਬੈਠੇ ਹੈ, ਮਜ਼ਦੂਰ ਵਿਚਾਰੇ ਜੇ ਉਰੇ ਇੱਕ ਦਿਹਾੜੀ ਲਾ ਕੇ ਜਾਂਦੇ ਆ ਤਾਂ ਜਾ ਕੇ ਆਪਣੇ ਘਰ ਦਾ ਪੇਟ ਭਰਦੇ ਆ। ਉਹਨਾਂ ਲਈ ਦੇਖੋ ਵੀ ਤੀਹ ਦਿਨ ਚਾਲੀ ਦਿਨ ਕਿਵੇਂ ਨਿਕਲਣਗੇ ਇਹ, ਕਿਉਂਕਿ ਇਹਨਾਂ ਦੇ ਸਾਲ 'ਚ ਦੋ ਸੀਜ਼ਨ ਹੁੰਦੇ ਆ। ਇਹਨਾਂ ਨੇ ਉਰੇ ਆ ਕੇ ਆਪਣੀ ਉਹੀ ਕਾਰਜਕਾਰੀ ਨਾਲ ਹੀ ਆਪਦਾ ਪੂਰਾ ਸਾਲ ਦਾ ਖਰਚਾ ਚਲਾਉਣਾ। ਇਹ ਕਿਵੇਂ ਆਪਣੇ ਘਰੇ ਬੱਚਿਆਂ ਦੀ ਫੀਸਾਂ ਭਰਨਗੇ, ਕਿਵੇਂ ਘਰਦਿਆਂ ਦੀ ਰੋਟੀ ਚਲਾਉਣਗੇ, ਕਿਵੇਂ ਘਰ ਦਾ ਚੁੱਲ੍ਹਾ ਚਲਾਉਣਗੇ?
ਸ਼ੁਭਮ, ਅੱਜ ਦੇ ਸਮੇਂ ਆੜ੍ਹਤੀ ਸਟ੍ਰਾਈਕ ਦੇ ਉੱਪਰ ਨੇ, ਸੈਲਰ ਐਸੋਸੀਏਸ਼ਨ ਸਟ੍ਰਾਈਕ ਦੇ ਉੱਪਰ, ਪਰ ਆਉਣ ਵਾਲੇ ਸਮੇਂ 'ਚ ਕਿਸਾਨ ਆਉਣਗੇ ਕਿਉਂਕਿ ਫਸਲਾਂ ਨਹੀਂ ਵਿਕਣਗੀਆਂ।
ਕਿਉਂਕਿ ਕਿਸਾਨ ਜੀ, ਤੁਹਾਨੂੰ ਦੱਸਿਆ, ਕਿਸਾਨ ਆੜ੍ਹਤੀਏ ਦਾ ਨਹੁੰ ਤੇ ਮਾਸ ਦਾ ਰਿਸ਼ਤਾ ਹੈ, ਇਹ ਇੱਕ ਦੂਜੇ ਨਾਲ ਇੰਟਰਕਨੈਕਟਡ ਨੇ। ਜੇ ਕਿਸਾਨਾਂ ਦੀ ਫਸਲ ਨਹੀਂ ਵਿਕੇਗੀ, ਹਾਹਾਕਾਰ ਮਚ ਜਾਣੀ ਹੈ, ਕਿਉਂਕਿ ਸਪੇਸ ਨਹੀਂ ਹੈਗੀ ਔਰ ਸਾਰੇ ਵਰਗ ਇੱਕ ਦੂਜੇ ਨਾਲ ਜੁੜੇ ਹੋਏ ਨੇ। ਇਹ ਸਰਕਾਰ ਨੂੰ ਚਾਹੀਦਾ ਕਿ ਅਗਰ ਇਹ ਕਿਸਾਨ ਹਿਤੈਸ਼ੀ ਆਪਦੇ ਆਪ ਨੂੰ ਖਵਾਉਂਦੇ ਹੈ ਤਾਂ ਕਿਸਾਨਾਂ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜਨ ਔਰ ਆੜ੍ਹਤੀਆਂ ਨੂੰ ਤਕੜਾ ਕਰਨ। ਜੇ ਆੜ੍ਹਤੀਏ ਤਕੜੇ ਹੋਣਗੇ, ਸ਼ੈਲਰ ਮਾਲਕ ਤਕੜੇ ਹੋਣਗੇ, ਤਾਂ ਕਿਸਾਨ ਵੀ ਖੁਸ਼ਹਾਲ ਰਹੇਗਾ।
ਲੋ ਜੀ।